ਹੁਣ ਸ਼ਿਮਲੇ ਨੂੰ, ਸ਼ਿਮਲੇ ਨੂੰ ਚੱਲੇ, ਸ਼ਿਮਲੇ ਨੂੰ।
ਗੂੰ ਖਾਵਾ ਮੇਰੇ ਲੋ ਜਿੱਥੇ ਮਰਜੀ ਆ, ਮੱਝਾਂ ਦੇ ਸੰਗਲ ਨਾਲ ਹੀ ਲੈ ਜਾ ਖੋਲ ਕੇ ਹਰਾਮ ਦਿਆ।
ਸਕੂਲ ਨੂੰ, ਸਕੂਲ ਨੂੰ ਮੈਂ ਕਿਹਾ ਗਿਆ ਕਿਹੜਾ ਇਹਨਾਂ ਦੇ ਟੱਬਰ 'ਚ ਸੱਤ ਅੱਠ ਜੀ ਆ, ਇੱਕ ਪੜਿਆ ਦਿਖਾ ਦੋ ਮੈਨੂੰ ਕਿਹੜੇ।
ਕਿਉਂ ਨਹੀਂ ਗਏ ਓਏ, ਕਿਉਂ ਨਹੀਂ ਗਏ?
ਉਹ ਤਾਂ ਕਦੇ ਨਰਸਰੀ ਐਲਕੇਜੀ, ਮਤਲਬ ਤੁਸੀਂ ਪਹਿਲੀ ਦੂਜੀ ਵੀ ਨਹੀਂ, ਤੁਸੀਂ ਤਾਂ ਕੋਈ ਟੱਪੀਆਂ ਮੈਨੂੰ। ਬੀਬੀ ਤੈਨੂੰ ਪ੍ਰਭਾਪੇ ਨੇ ਪ੍ਰਪੋਜ਼ ਕਿੱਦਾਂ ਕੀਤਾ ਸੀ?
ਨੇ ਤੈਨੂੰ ਜਨਾਨੀ ਬਾਥਰੂਮ ਦੇ ਕੇ ਛੱਡਣ ਲੱਗੀ ਆ।
ਆ ਪਤਾ ਥੋੜੀ ਹੁੰਦਾ।
ਹੁਣ ਗੱਲ ਇਹ ਆ ਗਈ ਕਿ ਜਨਾਨੀ ਬਾਥਰੂਮ ਤੇ ਛੱਡ ਦੂਗੀ।
ਬਾਥਰੂਮ ਦੋ ਬਣਾਏ।
ਉਹਨੇ ਇੱਕੇ ਦੱਸਿਆ, ਕਹਿੰਦਾ ਤੁਹਾਡੇ ਨਾਨਕਿਆਂ 'ਚ ਕੋਈ ਔਂਤ ਵੀ ਆ। ਮੈਂ ਕਿਹਾ ਆਹੋ।
ਮੈਂ ਚਪੇੜ ਮਾਰੀ, ਔਂਤ ਔਂਤ ਕਰਦਾ ਰਹਿੰਦਾ, ਔਂਤ ਆ ਵਿਆਹਿਆ ਸੀ, ਐਵੇਂ ਬੋਲੀ ਜਾਂਦਾ ਆ
ਐਵੇਂ ਹੀ ਉਹ ਜਿਹੜਾ ਵਿਆਹਿਆ ਸਾਲਾ ਦੂਏ ਦਿਨ ਤਾਂ ਉਹਦੀ ਘਰ ਵਾਲੀ ਚੱਲ ਗਈ, ਇੱਕ ਦਿਨ ਲਿਆਂਦੀ।
ਐਵੇਂ। ਤੂੰ ਉਹ ਤੂੰ ਚਿੱਤਰ ਨਾ ਖਾਂਦੇ ਤਾਂ ਕਿੱਦਾਂ ਭੌਂਕਦੇ ਆ।
ਛਿੱਤਰ ਨਾ ਕੀ ਜਠੇਰਿਆਂ ਦਾ ਚਾਅ ਵੀ ਤੁਹਾਡਾ ਵਿੱਚੇ ਰਹਿ ਗਿਆ ਸੀ।
ਜੁੱਤੀਆਂ ਨਾ ਤੂੰ ਮੇਰੇ ਕੋਲੋਂ ਖਾ ਲਈ।
ਜਠੇਰੇ ਮਨਾਏ ਸੀ,
ਉਹ ਆਹੋ ਸਾਰਾ ਕੁਛ ਹੀ ਕੀਤਾ ਸੀ ਉਦੋਂ।
ਐਵੇਂ ਹੀ ਜਠੇਰੇ ਮਨਾਏ ਸੀ। ਤੁਹਾਡੀ ਕੋਈ ਭੁੱਲ ਭੁੱਲ ਪਈ ਆ?
ਉਹ ਦੋ ਤਿੰਨਾਂ ਮਹੀਨਿਆਂ ਬਾਅਦ ਗਈ ਆ, ਤਿੰਨਾਂ ਚੌ ਮਹੀਨਿਆਂ ਬਾਅਦ।
ਤੁਸੀਂ ਆਪਣੀ ਚੈੱਕ ਕਰਾਓ ਕਿ ਤੁਹਾਡਾ ਤਾਂ
ਉਹ ਝੋਨਾ ਭਿੱਜੀ ਜਾਂਦਾ ਬਾਹਰ, ਸਮਾਨ ਚੱਕਣਾ ਬਾਬੇ ਵਾਲਾ ਪਿਆ ਉੱਥੇ।
ਜਾਂ ਮੇਰੀ ਗੱਲ ਸੁਣ ਲਾ, ਉਧਰ ਤੇਰਾ ਭਰਾ ਬੈਠਾ ਭਿੱਜੀ ਜਾਂਦਾ ਬਾਹਰ, ਜਿਹੜਾ ਵਿਚਾਰਾ ਘਰੋਂ ਕੱਢ ਦਿੱਤਾ ਖਰਿਆ ਤੁਸੀਂ ਹੈ, ਉਹਦੇ ਬਾਰੇ ਕੋਈ ਦੱਸ ਦੇ ਨਹੀਂ।
ਲੈ ਕਰ ਦੇਖ ਘਰੋਂ
ਮਾਮਾ ਨੇ ਘਰ ਸਰਜਦੇ ਆ ਉਦਾਂ ਧੀਏ, ਗੱਲ ਹੈ ਸੱਚੀ ਆ। ਲੱਖ ਹੋਵਣ ਚਾਚੀਆਂ ਤਾਈਆਂ, ਮਾਮਾ ਮਾਮਾ ਹੀ ਹੁੰਦੀਆਂ ਨੇ। ਸਾਈਡ ਹੋ ਜਾ ਯਾਰ ਜਰਾ ਕੁ ਤੁਸੀਂ ਯਾਰ ਚੰਗਾ ਇਰੀਟੇਟ ਯਾਰ ਕਿ ਬਾਹਰ ਆ ਕਰ ਲੋ ਬਈ ਯਾਰ, ਜਾਂ ਆ ਕਰਾ ਲਓ ਜਾਂ ਉਹ ਕਰਾ ਲਓ।
ਉਹ ਜਿਹੜਾ ਬਾਹਰ ਜਿਹੜਾ ਉਹ ਸਮਾਨ ਭਿੱਜੀ ਜਾਂਦਾ ਮਨੀ ਸਾਰਾ ਅੰਦਰ ਕੱਢਿਆ।
ਸਮਾਨ ਯਾਰ ਮੇਰੇ ਕੱਲੇ ਦਾ ਭੱਜਦਾ ਉਹ ਵੀ ਹੈਗਾ ਹੀ ਆ। ਬੀਬੀ ਉਰੇ ਐਕਸਕਿਊਜ਼, ਬੀਬੀ ਉਰੇ, ਹੈਲੋ ਓ ਐਕਸਕਿਊਜ਼ ਮੀ, ਗੋਰੇ ਗੋਰੇ ਮੁਖੜੇ ਤੇ ਕਾਲਾ ਕਾਲਾ ਕੱਜਲ ਅੱਖਾਂ 'ਚ,
ਲੈ ਲੈ ਆ ਕੀ ਆ? ਐਵੇਂ ਆ ਹਾਲ ਆ ਪਾਉਣਾ ਪਸ਼ੂਆਂ ਨੂੰ।
ਗੱਡੀਆਂ ਤੁਸੀਂ ਹਰਾ ਚਾਰਦੀਆਂ ਰਹੀਆਂ, ਘਾਹ ਹੀ ਖੋਤਿਆ ਪਤਾ
ਹਾਂ ਥੱਪੜ ਨਾ ਖਾਈ, ਜੁੱਤੀਆਂ ਨਾ ਖਾਈ।
ਸਾਰੀ ਉਮਰ ਘਾਈ ਖੋਤਿਆ ਬੰਨਿਆਂ ਤੇ। ਕੀ ਹਾਂ ਹਾਂ, ਉਹ
ਹਾਂ ਸਾਡੇ ਪਤਾ ਕਿੰਨੇ ਖੇਤ ਸੀ ਉੱਤੇ ਖੂਹ ਤੇ?
ਕਿੰਨੇ ਸੀ?
ਉਹ ਸਾਲੀ ਕਿਹੜੀ ਜ਼ਮੀਨ ਆ ਜਿਹੜੀ ਤੁਹਾਡੀ ਨਿਕਲਦੀ? ਕਿੱਥੇ ਨਿਕਲਦੀ ਆ?
ਕਿਉਂ ਅਸੀਂ ਖੂਹ ਜਦੋਂ ਅਸੀਂ ਖੂਹ ਤੇ ਭਰਵਾਨ ਸੀਗੇ ਕਿਉਂ ਕਿੰਨੇ ਖੇਤ ਸੀ?
ਕਿੱਥੇ ਕਿੱਥੇ ਕਿਹੜੇ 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 ਖੂਹ ਤੇ ਕਿਹੜੇ?
ਘੱਟੋ ਘੱਟ ਪੰਜਾਹ ਖੇਤ, ਸੌ, ਡੇਢ ਦੋ ਸੌ ਖੇਤ ਸੀ, ਡੇਢ ਦੋ ਸੌ ਖੇਤ ਆ।
ਪਹਿਲਾਂ ਤਾਂ ਤੁਹਾਡੀ ਪੰਚਾਇਤ ਲੈ ਕੇ ਜਾਓ। ਕਿੰਨਾ? ਉਹ ਮੈਂ ਵੀ ਕਹਾਂ ਇਨਕਮ ਟੈਕਸ ਵਾਲੇ ਇਹਨਾਂ ਦੇ ਕਿਉਂ ਆਉਂਦੇ ਸੀਗੇ?
ਲੈ ਹਾਂ ਪੁੱਛ ਲੈ ਤਾਈ ਨੂੰ।
ਉਦੋਂ ਬਾਦਲ ਦੀ ਸਰਕਾਰ ਸੀ, ਬਚਾਅ ਹੋ ਗਿਆ, ਨਹੀਂ ਤਾਂ ਇਹਨਾਂ ਦੇ ਜਾਂਦੇ ਲੱਗਣਾ।
ਹਾਂ, ਮਾਮੇ ਦੀ ਸਿੱਧੀ ਸੀ ਬਾਦਲ ਨਾਲ, ਤਾਂ ਕਰਕੇ
ਬਾਦਲ ਨਾਲ ਬਹਿਣੀ ਉੱਠਣੀ ਸੀਗੀ ਸ਼ਾਮ ਦੀ ਰੋਟੀ ਬਾਦਲ ਨਾਲ।
ਉਹ ਭਰਾਵਾ ਮਿਹਨਤ ਦੀ ਗੱਲ ਹੀ ਆ, ਤੁਸੀਂ ਕੀ ਸਮਝਦੇ ਹੋ?
ਹਾਂਜੀ,
ਤੁਸੀਂ ਸਾਡੇ ਪਸ਼ੂ ਆ
ਤੁਸੀਂ ਕੋਈ ਸਮਝਦੇ ਕਿ ਸੌ ਡੇਢ ਸੌ ਖੇਤ ਪਤਾ ਮੈਂ ਨਾ ਰਖਾਉਂਦਾ?
ਉਹ ਉਹਨਾਂ ਨੂੰ ਨਾਰਮਲ ਬੰਦੇ ਨਾ ਸਮਝੋ। ਓਏ ਓਏ ਨਹੀਂ ਨਹੀਂ,
ਮਾੜੇ ਜ਼ਿਮੀਦਾਰ ਦੇ ਕੋਲ ਤਾਂ ਡੇਢ ਖੇਤ ਦੋ ਖੇਤ ਬਹੁਤ ਹੁੰਦੇ ਆ, ਉੱਤੇ ਹੀ ਸਾਲਾ ਜੱਟ ਮਾਰਦਾ ਰਹਿੰਦਾ ਬੰਨੇ ਤੇ ਖੜ ਕੇ।
ਉਹ ਇਹਨਾਂ ਨੂੰ ਤੁਸੀਂ ਨਾਰਮਲ ਨਾ ਸਮਝੋ।
ਨਾਰਮਲ ਨਾ ਸਮਝੇ ਤੁਹਾਨੂੰ, ਥੋੜੇ ਜਿਹਾ ਮਿਰਕਲ ਆ ਤੁਸੀਂ, miracle.
ਤੂੰ ਬਹੁਤਾ ਭੌਂਕ ਨਾ।
I don't know explain your ਦਿਮਾਗ ਤੋਂ ਥੋੜਾ ਜਿਹਾ ਤੁਸੀਂ ਪੈਦਲ ਆ, ਸਾਰਾ ਟੱਬਰ ਮੈਨੂੰ ਲੱਗਦਾ ਆ।
ਆਪਣੇ ਚ ਤਾਂ ਇੰਗਲਿਸ਼ ਬੋਲਦਾ, ਤੈਨੂੰ ਬੋਲਣੀ ਆਉਂਦੀ ਨਹੀਂ।
ਅੱਛਾ ਤੂੰ ਹੀ ਬੋਲਦੇ।
ਹਾਂ
ਤੁਹਾਡੇ ਕਦੀ ਸਕੂਲ ਨੇ ਮੂੰਹ ਦੇਖਿਆ?
ਹਾਂ
ਸਾਰੀਆਂ ਜਗ੍ਹਾ ਤੇ ਇਹਨਾਂ ਨੇ ਰੁਪਈਆ ਦਿੱਤਾ ਸਾਰੀਆਂ ਦੇ ਸਕੂਲ ਨੂੰ। ਪਤਾ ਕਾਹਦੇ ਨੀ ਦਿੱਤਾ? ਮੈਨੂੰ ਉਹਨੇ ਪੁੱਛਿਆ ਵੀ, ਕਹਿੰਦੇ ਮੈਂ ਸਕੂਲ ਨੂੰ, ਮੈਂ ਕਿਹਾ ਇਹਨਾਂ ਦੇ ਟੱਬਰ 'ਚ ਕਿਹੜਾ ਕੋਈ ਪੜਿਆ ਆ, ਤਦੇ ਤਾਂ ਸਕੂਲ ਨੂੰ ਇਹਨਾਂ ਨੇ ਦਸ ਰੁਪਈਏ ਨਹੀਂ ਦਿੱਤੇ। ਆਵੇ ਹਰੇਕ ਕੱਲੀ ਕੱਲੀ ਜਗ੍ਹਾ ਤੇ ਇਹਨਾਂ ਨੇ ਗਿਆਰਾਂ ਗਿਆਰਾਂ ਸੌ ਰੁਪਈਏ ਦਿੱਤਾ, ਸਕੂਲ ਨੂੰ ਨਹੀਂ ਦਿੱਤਾ।
ਹਾਂ
ਸਕੂਲ ਨੂੰ ਕਿਉਂਕਿ ਇਹ ਪੜ੍ਹੇ ਹੀ ਨਹੀਂ।
ਤਦੇ ਨਹੀਂ ਦਿੱਤਾ ਤੁਸੀਂ, ਮੈਨੂੰ ਪਤਾ ਲੱਗ ਗਿਆ।
ਸਕੂਲ ਨੂੰ ਕੌਣ ਮੈਂ ਦ- ਦਿੰਦਾ ਹੁੰਦਾ?
ਸਕੂਲ ਨੂੰ ਕਿਉਂ ਨਹੀਂ ਦਿੰਦੇ? ਸਾਰਿਆਂ ਦੇ ਦਿੰਦੇ ਆ। ਤੇ ਨਹੀਂ, ਮੇਰੀ ਗੱਲ ਸੁਣ, ਤੁਸੀਂ ਕੱਲੀ ਕੱਲੀ ਜਗ੍ਹਾ ਤੇ ਗਿਆਰਾਂ ਗਿਆਰਾਂ ਸੌ ਰੁਪਈਆ ਦਿੱਤਾ।
ਆ ਬਾਹਰ
ਮੈਨੂੰ ਕਿਸੇ ਨੇ ਪੁੱਛਿਆ, ਭਾਜੀ ਸਕੂਲ ਨੂੰ ਸਕੂਲ ਨੂੰ ਮੈਂ ਕਿਹਾ ਗਿਆ ਕਿਹੜਾ ਇਹਨਾਂ ਦੇ ਟੱਬਰ 'ਚ? ਸੱਤ ਅੱਠ ਜੀ ਆ, ਇੱਕ ਪੜਿਆ ਦਿਖਾ ਦੋ ਮੈਨੂੰ।
ਕਿਉਂ ਨਹੀਂ ਗਏ ਓਏ, ਕਿਉਂ ਨਹੀਂ ਗਏ?
ਕਿਹੜੇ? ਉਹ ਤਾਂ ਕਦੇ ਨਾਸਰੀ ਐਲ ਕੇ ਜੀ, ਮਤਲਬ ਤੁਸੀਂ ਪਹਿਲੀ ਦੂਜੀ ਵੀ ਨਹੀਂ, ਤੁਸੀਂ ਤਾਂ ਕੋਈ ਟੱਪੀਆਂ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਸਾਰੀਆਂ ਗਈਆਂ ਆ ਮਨੀ।
ਉਦਾਂ ਦੇ ਤੁਹਾਡੇ ਜਵਾਕ ਨਿਕਲੇ, ਜਿੱਦਾਂ ਦੇ ਤੁਸੀਂ ਉਦਾਂ ਦੇ ਅਸੀਂ।
ਬਲੂੰਗੜੀ ਨੇ ਖੇਡੀ ਗਈਆਂ।
ਆਹ ਹੋਰ ਗਿਆ ਯਾਰ, ਇਹਦਾ ਧੰਨ ਜਿਗਰਾ ਉਹ ਜਿਹੜਾ ਪੜਿਆ ਲਿਖਿਆ ਦਸ ਪਾਸ ਮਿਲ ਗਿਆ ਉਹਨਾਂ ਦੇ ਉਹਨਾਂ ਟਾਈਮਾਂ ਦੇ ਵਿੱਚ ਦਸ ਪੜਿਆ ਵੀ ਬਹੁਤ ਸੀ।
ਬਲੂੰਗੜੀਆਂ। ਸ਼ੁਕਰ ਕਰੋ ਤੁਹਾਨੂੰ ਤੁਹਾਨੂੰ
ਖਿਜੀ ਉਧਰ ਖਿਜੀ ਪਈ, ਉਹ ਮੂੰਹ ਦੇ ਲਾ, ਉਹ
ਓਏ ਸ਼ੁਕਰ ਕਰ ਪਰਮਾ, ਉਹ ਖਿਜੀ ਪਈ ਉਹਦਾ ਉਹਦਾ
ਸ਼ੁਕਰ ਕਰੋ
ਮੂੰਹ ਦੇ ਲਾ, ਉਹ
ਉਹਦਾ ਲੱਗਾ ਕਿਤਾ ਹੈ।
ਵਿਆਹ ਹੋ ਗਿਆ ਸੀ।
ਮੂੰਹ ਦੇ ਲਾ, ਖਿਜੀ ਪਈ ਆ,
ਸ਼ੁਕਰ ਕਰੋ ਵਿਆਹ ਹੋ ਗਿਆ ਸੀ।
ਕੌਣ ਕੌਣ ਕੌਣ?
ਖਿਜੀ ਪਈ ਗੋਪੀ, ਖਿਜੀ। ਉਹ ਤਾਂ ਅੱਧਾ ਗੋਪੀ ਸ਼ੈੱਡ ਥੱਲੇ ਖੜ ਗਏ, ਜਿੱਦਾਂ ਬਹੁਤ ਜ਼ਿਆਦਾ ਸਨੋ ਪੈ ਗਈ ਹੁੰਦੀ ਆ।
ਬੇਬੀ ਆ ਜਾ, ਕਿਤੇ ਨਹੀਂ ਤੂੰ ਇੱਥੇ ਕੈਨੇਡਾ, ਅਮਰੀਕਾ, ਇੰਗਲੈਂਡ 'ਚ ਆ, ਜਿਹੜੀ ਤੇਰੇ ਤੇ ਸਨੋ ਪੈਣ ਲੱਗੀ ਆ। ਇਦਾਂ ਦੀ ਉਦਾਂ ਇੰਗਲੈਂਡ ਦੇ ਵਿੱਚ ਲੈ ਕੇ ਜਾਈਏ, ਇਹ ਤਾਂ ਗੋਰੀਆਂ ਨੂੰ ਮਾਰ ਪਾਵੇ। ਦੇਖ ਲੈ ਕਾਲਾ ਐਨ ਕੱਜਲ ਪਾ ਆਇਆ। ਆ ਜਾ। ਓ ਮਾਈ ਗੋਡ, ਤਾਰੇ ਜਿਮੀ ਵੀ ਕੀ ਸਨੋ ਪੈਂਦੀ ਐ ਇੱਥੇ।
ਆਹ ਦੇ, ਹਾਂ ਹਾਂ ਬੀਬੀ, ਕੀ ਹੋਇਆ
ਆ ਜਾ। Hello darling, hello. ਇਹ ਯਾਰ ਇੱਕ ਤਾਂ ਲਾਊਡ ਸਪੀਕਰ ਇਹਦਾ ਬੰਦ ਹੋਇਆ ਆ।
ਸਕਾਲਾ ਗੋਪੀ ਸਮਾਨ ਆ ਜਾ।
ਕੀ ਕਿੱਥੋਂ ਚੱਕਣਾ?
ਉਹ ਵਿਹੜੇ ਚੋਂ ਭਿੱਜੀ ਜਾਂਦਾ।
ਮੇਰੀ ਗੱਲ ਸੁਣ ਲਾ, ਇਹ ਨਾ ਹੋਵੇ ਜੋ ਜੀਜਾ ਜੀ ਬੋਲੇ ਕਿ ਉਹ ਮੈਂ ਕਰਾਂ। ਤੂੰ ਤਾਂ ਇਹ ਸ਼ਰਤ ਨਾ ਰੱਖੀ ਮੈਂ ਆਪਣਾ ਭਰਾ ਇੱਥੇ ਲੈ ਕੇ ਆਉਣਾ ਆ। ਮੈਂ ਤੈਨੂੰ ਇੰਨਾ ਦੱਸ ਦਿੱਤਾ, ਅਸੀਂ ਜਿੰਨਾ ਹਾਲ ਉਹਦਾ ਬੁਰਾ ਕਰਨਾ ਨਾ, ਏਦਾਂ ਕਦੀ ਉਹਦੇ ਸੁਪਨੇ ਦੇ ਵਿੱਚ ਨਹੀਂ ਸੋਚਿਆ ਹੋਗਾ।
ਹੱਥ ਤਾਂ ਲਾ ਕੇ ਦੇਖ ਉਹਨੂੰ, ਤੇਰੇ ਹੱਥ ਨਾ ਭੰਤੇ ਤੇਰੇ ਸਾਰੇ ਕੱਪੜੇ ਭਿੱਜ ਗਏ,
ਤੂੰ?
ਯਾਰ ਆ ਨਾ ਕਰਿਓ ਯਾਰ ਡੈਡੀ, ਯਾਰ ਇਹਨੂੰ ਸੋਧਣਾ ਯਾਰ। ਉਦਾਂ ਦਾ ਉਹ ਤੀਵੀਂ ਥੱਲੇ ਲੱਗਾ, ਮੈਂ ਉਹਦੇ ਕੱਲੇ ਕੱਲੇ ਭੇਤ ਖੋਲ ਦੇਣੇ ਆ। ਉਰੇ ਆ, ਗੱਲ ਸੁਣ ਮੇਰੀ, ਉਰੇ ਅੰਮਾ।
ਕੱਪੜੇ ਭਿੱਜੀ ਜਾਂਦੇ ਬਾਹਰ।
ਮੇਰੀ ਮਾਂ ਆ, ਮੈਨੂੰ ਤੇਰਾ ਦੁੱਖ ਆ, ਮੈਨੂੰ ਇਸ ਘਰ ਦਾ ਦੁੱਖ ਆ।
ਆ ਮੈਂ ਪਾਣੀ ਦੇ ਕਿੱਥੇ ਚੱਕ ਲਵਾਂ?
ਯਾਰ ਇੰਦਾਂ ਦੀ ਟੋਕ ਨਾਲ ਉਹ ਹੈਲੋ,
ਪਾਣੀ ਕਿੱਥੇ ਚੱਕ ਸਮਾਨ ਸਾਰਾ?
ਅਸੀਂ ਨਹੀਂ ਕਰਾਉਣਾ ਪਿਆ
ਉਹ ਇਹ ਨਹੀਂ ਕਰਾਉਣਾ। ਨਿਆਣਿਆਂ ਦੀ ਤਾਂ ਸ਼ਰਮ ਕਰੋ, ਜਿੰਨਾ ਤੁਸੀਂ ਲੜਦੇ ਆ ਇੰਨੀ ਤਾਂ ਭੈਜ ਪਾਕਿਸਤਾਨ ਦੇ ਬਾਰਡਰ ਤੇ ਨਹੀਂ ਲੜਾਈ ਹੁੰਦੀ।
ਵੇ ਮੈਨੂੰ ਕਹਿੰਦੀ ਨੇ ਤੂੰ ਨਹੀਂ ਚੱਕ ਸਕਦੀ, ਉੱਤੇ ਸਮਾਨ ਕਿੰਨੇ ਪਾਲੂਗਾ।
ਲੇਡੀਜ਼ ਮੀਨ ਲੇਡੀ ਲੇਡੀਜ਼ ਮੀਨ ਸ਼ਾਂਤ।
ਯਾਰ, ਨਿਆਣਿਆਂ ਦੇ ਕੀ ਅਸਰ ਪੈਂਦਾ?
ਉਹਨਾਂ ਦੇ ਮੰਮਾ ਦੇਖੋ, ਉਹਨਾਂ ਦੇ ਮੰਮਾ ਮਰੇ, ਤੁਸੀਂ ਉਹਨਾਂ ਦੇ ਬੇਟੇ ਦੀ ਇਨਸਲਟ ਕਰ ਰਹੇ ਆ, ਤੁਹਾਨੂੰ ਪਤਾ?
ਉਹ ਮੰਮਾ ਦੀ ਉਹ ਸੌਣ ਦਾ ਘੱਟ ਕਰਕੇ ਤਾਂ ਕਰ ਰਿਹਾ।
ਉਹ ਤਾਂ ਘੱਟ ਕਰਕੇ ਸਾਰੀ ਉਮਰ ਗਾਲਾਂ ਹੀ ਖਾਧੀ ਸਾਡੇ ਬੁੜੇ ਨੇ ਸਾਡੇ ਮਾਂ ਤੋਂ, ਹੋਰ ਉਹਦੇ ਕੀਤਾ ਵੀ ਕੀ ਆ।
ਓ ਤੂੰ ਆ ਜਾ, ਆ ਜਾ, ਆ ਜਾ।
ਉਹ ਮੇਰੀ ਗੱਲ ਸੁਣ ਲਾ, ਹੈਲੋ, ਐਕਸਕਿਊਜ਼ ਮੀ, ਉਰੇ ਆਓ।
ਜਿੰਨੇ ਪਿਆਰ ਨਾਲ ਬਾਜ ਮਾਰੀ, ਤੇਰਾ ਭਰਾ ਆ ਜਾਣਾ।
ਮੇਰੀ ਗੱਲ ਸੁਣ ਲਾ, ਆ ਤਾਂ ਤੇਰੇ ਲਾ ਪੇ ਗਿਆ ਉਹ ਨਹਿਰ ਟੱਪ ਕੇ ਤਾਂ ਪੇ ਗਿਆ, ਉਧਰ ਮੂੰਹ ਕਰਕੇ ਹਾਕ ਮਾਰ ਲਿਓ, ਉਹਨੇ ਤਾਂ ਨੰਗੇ ਪੈਰੀ ਦੌੜੇ ਆਉਣਾ।
ਉਹਦੇ ਕਾਹਦੇ ਪੇਚ ਪੈਂਦੇ ਆ? ਤੈਨੂੰ ਕੀ ਕਹਿੰਦਾ?
ਡੈਡੀ ਮੇਰੀ ਗੱਲ ਸੁਣ ਲਾ, ਮੈਂ ਤੇਰੇ ਭੇਦ ਖੋਲ ਦੇਣੇ ਜਿਹੜੇ ਸਾਲੀ ਤੋਂ ਤੂੰ ਚੰਪੀ ਮਸਾਜ ਕਰਾ ਰਿਹਾ ਜਾ ਜਾ ਕੇ। ਸਿਰ ਤੇ ਤੇਰੇ ਕੋਲ ਬਾਲ ਨਹੀਂ, ਉਹਦੇ ਕੋਲ ਕਹਿੰਦਾ ਮੇਰੇ ਮਸਾਜ ਕਰ। ਉਹ ਵੀ ਲੱਗੀ ਐ, ਉਹ ਤੀਰਥੇ ਨੇ ਦੇਖ ਲਿਆ ਗੱਲ ਦਾ ਤਾਂ ਖੁਲਾਸਾ ਹੋ ਗਿਆ, ਨਹੀਂ ਤਾਂ ਉੱਥੇ ਕੇ ਦੱਬੀ ਰਹਿਣੀ ਸੀ। ਐ ਮਸਾਜ ਕਰਨ ਦੇ ਬਾਅਦ ਚ ਉਹਦੇ ਵੀ ਤੇਲ ਲਾਵੇ।
ਉਹਨੂੰ ਵੀ ਪੁੱਛ ਲਾ ਗੋਪੀ ਕੀ ਕਹਿੰਦੇ, ਚਾਹੇ ਜਾ ਕੇ ਪੁੱਛਿਆ ਜਾ ਕੇ
ਐ ਬੀਬੀ, ਮੈਂ ਕਹਾਂ ਦੇਖੀ ਸੇਮੋ ਤੇ ਤੇਲ ਲਾਉਂਦਾ ਇਹ।
ਦੇਖੋ। ਹਾਂ, ਸਾਰੀ ਜਾਂਦੀ ਕਹਿਣਗੇ ਆਹ ਹੀ ਕੀਤਾ ਹੈ ਨਾ, ਦੇਖੀ।
ਆ ਮੋਟਰ ਦਾ ਸੁਣਦੇ ਨਹੀਂ ਕਿਸੇ ਦੀ।
ਓਏ ਤੇਲ ਲਾਵੇ ਸਾਲੀ ਆਪਣੀ ਦੇ ਸਿਰ 'ਚ,
ਕਿੱਦਾਂ?
ਸਾਲੀ ਆਪਣੀ ਦੇ ਸਿਰ 'ਚ ਤੇਲ ਲਾਵੇ, ਦੇਖ ਲਿਆ ਇਹਨੂੰ ਮਨੀ ਨੇ।
ਸਾਲੀ ਦੇ ਤੇਲ।
ਆਹੋ ਸਿਰ 'ਚ ਆਹ ਝੱਸੇ
ਕਿੱਦਾਂ?
ਹੈ ਪਰਸੋਂ
ਫੇਰ
ਫਿਰ ਕੀ ਹੋਇਆ ਕਹਿੰਦੀ?
ਫੇਰ ਐ ਸ਼ਰਮ ਨਹੀਂ ਆਉਂਦੀ?
ਇੰਜੋਏ ਕਰਨ ਦੋ।
ਮੈਂ ਕਿਹਾ ਘਰੇ ਕੀ ਕਹਿੰਦੇ, ਇਹਦੇ ਸਿਰ ਚ ਲਾਉਂਦੀ ਸੀ,
ਉਹਨੂੰ ਪਤਾ ਨਹੀਂ ਲੱਗਾ। ਹਾਂ, ਸੇਮੋ ਤੋਂ ਕੋ ਸੇਮੋ।
ਆਹੋ ਇਹਦੇ ਵੀ ਲਾਉਂਦੇ ਸੀ।
ਸੇਮੋਂ ਲਾਉਂਦੀ ਹੋਣੀ।
ਹਾਂ ਬਾਅਦ ਚ ਐਨੇ ਵੀ ਲਾਇਆ ਉਹਦੇ,
ਛੱਡੋ
ਬਚਾ ਹੋ ਗਿਆ, ਕਿਤੇ ਹੱਥ ਫੜ ਕੇ ਪ੍ਰਪੋਜ਼ ਨਹੀਂ ਕਰਤਾ। ਬੀਬੀ ਤੈਨੂੰ ਪ੍ਰਭਾਪੇ ਨੇ ਪ੍ਰਪੋਜ਼ ਕਿੱਦਾਂ ਕੀਤਾ ਸੀ? ਤੈਨੂੰ ਪਾਪੇ ਨੇ ਪ੍ਰਪੋਜ਼ ਕਦੋਂ ਕੀਤਾ ਸੀ?
ਚੱਲ
ਕੀ ਹੋਇਆ, ਸੰਗ ਲੱਗਦੀ ਆ? ਮੇਰੀ ਗੱਲ ਸੁਣ ਲਾ, ਸਿੰਬੀ ਦੇ ਮੈਂ ਮਾਰ ਮਾਰ,
ਬੋਲਿਆ ਨਾ ਕਰ ਉੱਥੇ ਜਾ ਕੇ, ਵੀਡੀਓ ਬਣਾਉਂਦੇ ਰਹਿੰਦੇ ਆ।
ਮੇਰੀ ਗੱਲ ਸੁਣ, ਸਿੰਬੀ ਹੁਣਾਂ ਨੇ ਨੀ ਤੈਨੂੰ ਪੁੱਛਣਾ, ਤੈਨੂੰ ਅਸੀਂ ਪੁੱਛਣਾ ਆ।
ਆਹੋ ਆਹੋ, ਉਹਦਾ ਨਿਕਲਦਾ ਨਹੀਂ ਹੈ।
ਸਿੰਬੀ ਹੁਣੀ ਆਪਣੇ ਘਰ ਬੈਠੀਆਂ ਆ, ਤੈਨੂੰ ਮੈਂ ਦੱਸ।
ਨੌਕਰ ਨਹੀਂ ਲੱਗੀ ਤੁਹਾਡੀ ਮੈਂ। ਰੁਪਈਆ ਧੋਤਾ ਤੁਸੀਂ ਮੇਰੇ ਹੱਥ ਤੇ ਨਹੀਂ ਧਰਦੇ ਹਰਾਮ ਦੇ।
ਉਹ ਪਾੜ ਜਾਂਦਾ ਹੁੰਦਾ ਤਾਂ ਨੋਟ ਜੇ ਧੋ ਕੇ ਤੈਨੂੰ ਫੜਾ ਦਈਏ ਤਾਂ ਨਹੀਂ ਤੈਨੂੰ ਫੜਾਉਂਦੇ।
ਗੋਪੀ, ਆ ਦਿਲ ਚ ਆ ਜਿਹੜਾ ਤੂੰ ਪੰਜ ਸੌ ਦਾ ਨੋਟ ਰੱਖਿਆ ਨਾ, ਮੇਰੇ ਮੋਹਰ ਨੂੰ ਦਸ ਰੁਪਈਏ ਕੀਤੇ। ਸਹੁੰ ਲੱਗੇ ਰਾਜਾ ਸਾਹਿਬ ਦੀ, ਇੱਥੇ ਲੈ ਕੋ ਗਿਆ ਦਿਲ ਚ।
ਕਿੱਥੇ?
ਸਹੁੰ ਲੱਗੇ, ਮੈਂ ਝੂਠੀ ਸਹੁੰ ਨਹੀਂ ਖਾਂਦੀ ਮਹਾਰਾਜ ਦੀ।
ਮੇਰੀ ਗੱਲ ਸੁਣ ਲਾ, ਮਹਾਰਾਜ ਤੋਂ ਵੱਡਾ ਕੁਝ ਹੈ ਨਹੀਂਗਾ।
ਮੇਰੇ ਦਿਲ ਚ ਗੱਲਾਂ ਬਹਿ ਗਈਆਂ ਉਹ ਤੈਨੂੰ ਹੈ। ਹਾਂ,
ਜਦੋਂ ਨਾ ਤੂੰ ਵੀ ਮਨੀ ਨਾਲ ਲੜ ਕੇ ਕਹਿੰਦੀ ਸੀ ਮੈਂ ਤਾਂ ਹੱਲੇ ਬੋਲਦੀ ਨਹੀਂ, ਜਿੰਨੇ ਰੁਪਈਏ ਤੂੰ ਲਗਿਆ ਗੋਪੀ ਨਹੀਂ ਨੇ ਲਿਆਂਦਾ, ਲੜ ਕੇ ਤੁਸੀਂ ਮਾਂ ਪੁੱਤ ਭੇਦ
ਫੇਰ ਜਾਂਦਾ
ਫਿਰ ਦਿੱਤੇ ਵੀ ਦੁੱਗਣੇ
ਖੋਲਦੇ ਆ।
ਫੇਰ ਜਾਂਦਾ ਤਾਂ ਹੁੰਦਾ ਸੀ ਬਾਬੇ ਦੇ ਜਾਂਦਾ, ਉੱਥੇ ਜਾਂਦਾ, ਕਿਤੇ ਜਾਂਦਾ, ਤੈਨੂੰ ਦਿੰਦੀ ਨਹੀਂ ਸੀ ਪੈਸੇ?
ਹੀ ਆ ਨਾ। ਦਿੱਤੇ ਵੀ
ਹਜ਼ਾਰ ਦੇ ਵਿੱਚ ਆਰਾ ਰੋਡ ਖਾ ਖਾ ਕੇ ਬਾਬੇ ਦੇ ਟਾਈਮ ਸਾਰਦਾ ਹੁੰਦਾ ਸੀ,
ਸੌ ਮਨੀ ਦੇ ਲਾ,
ਨਹੀਂ, ਮੈਂ ਤੁਹਾਨੂੰ ਦਿੱਤੇ ਨੇ।
ਹਜ਼ਾਰ ਰੁਪਈਏ ਵਿੱਚ ਪੰਜ ਸੌ ਦਾ ਤੇਲ ਲੱਗ ਜਾਂਦਾ ਸੀ।
ਚਾਰ ਚਾਰ ਹਜ਼ਾਰ ਰੁਪਈਆ ਤੇ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਈਆ ਦੇ ਕੇ ਤੋਰਦੀ ਸੀ।
ਓਏ ਹੱਲੇ ਲਵੀ ਗਵਾਹ ਆ, ਚੱਲ ਲਾ ਲਓ ਫੋਨ ਉਹਨੂੰ ਪੁੱਛ ਲਿਓ ਕਿੰਨੇ ਪੈਸੇ ਦਿੰਦੀ ਸੀ।
ਹਾਂ, ਫਿਰ ਲਾ ਲਾ ਫੋਨ ਉਹਨੂੰ। ਹਾਂ, ਗੱਲਾਂ ਕਰਦੇ ਆ।
ਮੈਂ ਆਪਣੇ ਬਾਥਰੂਮ ਬਣਾਉਣ ਤੇ ਆਪਣੇ ਨਹਾਉਣ।
ਹਾਂ ਹਾਂ,
ਹਾਂ ਦੇਖੋ ਜੀ, ਜਿਹਦਾ ਜਿੱਦਾਂ ਵਿਆਹ ਹੁੰਦਾ ਆਪਣਾ ਕਮਰਾ ਸਵਾਰੋ, ਆਪਣਾ ਬਾਥਰੂਮ ਬਣਾਵੋ ਬਸ।
ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ। ਤੁਹਾਡੀਆਂ ਤੀਵੀਆਂ ਫੁੱਲਾਂ ਵਾਲੀਆਂ ਨਹੀਂ ਹੋਣੀਆਂ ਜਿੱਦਾਂ ਦੀਆਂ ਜਿ- ਮੈਂ ਵੀ ਤੀਵੀਂ, ਮੈਂ ਵੀ ਅਫਸਰ ਆਈ ਸੀ ਇਸ ਘਰ ਦੇ ਵਿੱਚ।
ਤਾਂ ਤੇਰੇ ਲਈ ਮੈਂ ਜਿਹੜਾ ਪੂਰਾ ਨਵਾਂ ਤਿਆਰ ਕਰ ਲਿਆ ਤੂੰ।
ਹਾਂ
ਮੈਂ ਬਾਥਰੂਮ ਸੋਨੇ ਵਰਗੇ ਬਣਾਏ ਹੋਆ ਦੋ। ਇੱਥੇ ਕੀ ਗੱਲ, ਉਹਨਾਂ ਦਾ ਨਹਾ ਨਾ ਹੋਊਗਾ?
ਇੱਕ ਮਿੰਟ
ਕੰਡੇ ਲੱਗੇ ਹੋਏ ਇੱਥੇ। ਦੇਖਾ ਖੁੱਲਾ ਨੂੰ ਤੇ ਦੇਖ ਲੈ ਕੀ ਹੋਇਆ ਬਾਥਰੂਮ ਤੇ ਕੀ ਹੋਇਆ
ਆ ਦੇਖੀ, ਇਹਦੇ ਵਿੱਚ ਕੋਈ ਸੋਨਾ ਕੋਈ ਲਾ ਕੇ ਲੈ ਲੈ ਜਾਵੇ। ਉਹ ਮੇਰੀ ਜਨਾਨੀ ਦਾ ਕੰਡੀਸ਼ਨਰ ਉੱਥੇ ਪਿਆ ਹੋਊਗਾ ਉਹ ਤਾਕੀ 'ਚ।
ਤੇ ਫੇਰ ਕੀ ਹੋ ਗਿਆ?
ਉਹ ਠੀਕ ਆ, ਤੂੰ ਤਾਂ ਚਾਹੁੰਦੀ ਆ ਮੈਂ ਨਾ ਬੇਇੱਜ਼ਤੀ ਕਰਾਵਾਂ ਆਪਣੀ ਘਰ ਵਾਲੀ ਤੋਂ।
ਗੱਲਾਂ ਕਰਦੇ ਆ।
ਮੇਰੀ ਇੱਕ ਗੱਲ ਸੁਣ ਲਾ,
ਕੀ ਗੱਲ, ਉਹਨਾਂ ਨੂੰ ਇੱਥੇ ਨਹਾਉਣ ਨੂੰ ਕੀ ਹੋਣ ਲੱਗਾ?
ਚੱਕੋ ਤੂੰ ਨਹੀਂ ਸਾਡਾ ਕਿਤੇ ਧੁਰ ਚੜਨ ਦੇਣਾ।
ਨਹੀਂ, ਇਹ ਕਿਹੜੀ ਗੱਲ ਆ ਮਨੀ?
ਓ ਯਾਰ
ਜਨਾਨੀ ਨੇ ਤੈਨੂੰ ਜਨਾਨੀ ਬਾਥਰੂਮ ਦੇ ਕੇ ਛੱਡਣ ਲੱਗੀ ਆ।
ਆ ਪਤਾ ਥੋੜੀ ਹੁੰਦਾ।
ਹੁਣ ਗੱਲ ਇਹ ਆ ਗਈ ਕਿ ਜਨਾਨੀ ਬਾਥਰੂਮ ਤੇ ਛੱਡ ਦੂਗੀ।
ਬਾਥਰੂਮ ਦੋ ਬਣਾਏ ਹੋਆ, ਇੰਨੇ ਰੁਪਈਏ ਲਾਏ ਹੋਆ ਮੈਂ।
ਅੱਛਾ ਜੀ।
ਓਏ ਉਹ ਸਾਲੇ ਦਾ ਪਾਣੀ ਦਾ ਬਾਲਟੀ ਨਾਲ ਡੋਲਣਾ ਪੈਂਦਾ ਸੀਟ 'ਚ।
ਡੋਲਣਾ ਪੈਂਦਾ ਫੇਰ ਉਹ ਸੀਟ ਰਖਾ ਲਾ।
ਫੇਰ ਜੋ ਡੋਲ ਨਹੀਂ ਸਕਦੀ।
ਆਹੋ ਟਾਲਟ
ਅੱਗੇ ਸਾਲਾ ਬੁੜੀਆਂ ਖੂਹੀਆਂ 'ਚ ਪਾਣੀ ਲਿਆ ਕੇ ਡੋਲ ਨਹੀਂ ਆਉਂਦੀਆਂ ਸੀ।
ਮੈਂ ਖੇਤਾਂ 'ਚ ਜਾਂਦੀ ਹੁੰਦੀ ਸੀ।
ਹਾਂ, ਉਹ ਖੇਤਾਂ 'ਚ ਨਹੀਂ ਜਾ ਸਕਦੀ ਤੇਰੀ ਦੀਵੀ।
ਯਾਰ ਅਮਰ ਤੁਸੀਂ ਕਰ ਲਿਆ
ਖੇਤਾਂ 'ਚ ਨਾ ਜਾਵੇ, ਆਹ ਟੋਇਲਟ ਬਣੀ ਇੰਨੀ ਵਧੀਆ।
ਰਾਮਾ ਮੇਰੀ ਗੱਲ ਸੁਣ ਲਓ, ਫੇਰ ਧੌਰ ਚੜ ਸੜੇ ਰਸਤੇ।
ਤੇ ਕੀ ਕੀ ਗੱਲ, ਜੇ ਟੋਇਲਟਾਂ ਕਰਕੇ ਬਣਾਣੇ ਆ ਰਸਤੇ ਧਰ ਚੜਨੇ ਆ ਤਾਂ ਫਿਰ ਟੋਇਲਟਾਂ ਹੀ ਪਹਿਲਾਂ ਬਣਾ ਲਓ, ਬਾਕੀ ਕੰਮ ਬੰਦ ਕਰ ਦੋ।
ਯਾਰ ਤੁਸੀਂ ਅੰਮਾ ਕੀ
ਪਹਿਲਾਂ ਟੋਲਟੇ ਬਣਾ ਲਵੋ।
ਆ ਤੂੰ ਪਹਿਲਾਂ ਛੇੜਿਆ ਕਰ ਦੂਜਾ ਕੰਮ ਰਸੋਈ ਦਾ ਫੇ।
ਤੂੰ ਫਿਰ ਬੰਦ ਕਰ ਦੇ ਉਹਨਾਂ ਨੂੰ ਵੀ, ਕਹਦੇ ਹਜੇ ਵਿੱਚ ਬਣਾ ਲੈ ਜਿੱਥੇ ਬਾਥਰੂਮ ਬਣਾਉਣਾ।
ਯਾਰ ਜਨਾਨੀ ਆਈ ਨਹੀਂ, ਦੇਖਗਾ ਕੁਛ ਨਹੀਂ ਹੈਗਾ।
ਪਹਿਲਾਂ ਪੰਜ ਪੰਜ ਲੱਖ ਰੁਪਈਆ ਪਹਿਲਾਂ ਬਾਥਰੂਮਾਂ ਤੇ ਲਾਵੋ ਹਨਾ, ਫੇਰ ਮੈਂ ਦਸ ਦਸ ਵੀਹ ਵੀਹ ਲੱਖ ਰੁਪਏ ਤੁਹਾਡੇ ਵਿਆਹ ਤੇ ਲਾਉਂਗੀ। ਮੈਨੂੰ ਕੌਣ ਭਲਾ ਬਣ ਕਹੂਗਾ?
ਤੈਨੂੰ ਤਾਂ ਸਦੈਣ ਕਹੂਗੇ, ਤੈਨੂੰ ਤਾਂ ਸਦੈਣ ਕਹੂਗੇ।
ਤੁਸੀਂ ਏਦਾਂ ਹੀ ਕਰਦੇ ਆ, ਤੁਸੀਂ ਏਦਾਂ ਹੀ ਆਹੋ, ਤੁਸੀਂ ਏਦਾਂ ਹੀ ਫਿਰੋ, ਏਦਾਂ ਹੀ ਸੋਹਣੇ ਲੱਗਦੇ। ਚਲੋ ਤੂੰ ਵੀ ਰੋਟੀ ਖਾ, ਖਾਣੀ ਤਾਂ।
ਮੇਰੀ ਇਹ ਗੱਲ ਤਾਂ ਸੁਣ ਲਓ, ਮੇਰੀ ਇਹ ਗੱਲ ਤਾਂ ਸੁਣ ਲਓ।
ਆਹਾ, ਸਿੱਧੀ ਗੱਲ ਆ ਮੇਰੇ ਕੋਲ, ਮੇਰਾ ਨਾ ਦਿਮਾਗ ਚੱਟਿਆ ਕਰੋ।
ਐਦਾਂ ਦੇ ਬਾਥਰੂਮ ਚ ਉਹ ਦੱਬ ਨਿਕਲ ਕੇ ਨਹਾ ਕੇ ਨਿਕਲੂਗੀ ਬਾਹਰ।
ਕਿਉਂ ਮੈਂ ਬੰਦਾ ਨਹੀਂ, ਮੈਂ ਜਨਾਨੀ ਨਹੀਂ?
ਹਾਂ
ਤੂੰ ਓਲਡ ਆ,
ਅੱਛਾ
ਆਮਾ ਤੈਨੂੰ ਬੁੜੀ ਕਹਿਤਾ।
ਓਲਡ ਆ,
ਹਲੇ ਹਲੇ ਤਾਂ ਉਹਦੇ ਦੁੱਧ ਵਾਲੇ ਦੰਦ ਹੀ ਟੁੱਟੇ,
ਤੇਰੇ ਤਾਂ ਕਾਲਜ ਦੇ ਨੋਟਸ ਪੂਰੇ ਕਰਨ ਵਾਲੇ ਪਏ ਆ।
ਹਲੇ ਤਾਂ ਉਹਦੇ ਕਾਲਜ ਦੇ ਨੋਟਸ ਪਏ।
ਫੇਰ ਬਣਾ ਲਵੋ, ਮੈਨੂੰ ਕੀ ਆ, ਰੁਪਈਆ ਰਹਿੰਦਾ ਨਹੀਂ ਤੁਹਾਡੇ ਕੋਲ, ਪੈਸੇ ਰੱਖ ਲਓ ਚਾਰਜ ਹੈਗੇ ਆ ਤਾਂ। ਮੈਂ ਇਹਨੂੰ ਕਿਹਾ, ਮੈਂ ਕਿਹਾ ਉਹ ਦੁਕਾਨ ਗੋਪੀ ਛੱਡ ਦੇ, ਮੈਂ ਕਿਹਾ ਕਿਰਾਇਆ ਪਈ ਜਾਂਦਾ, ਕੋਈ ਗੱਲ ਨਹੀਂ।
ਮਹਿੰਗੇ ਦੇ ਪੈਸੇ ਮੈਂ ਦੇਣੇ ਆ ਚਾਰ ਹਜ਼ਾਰ ਰੁਪਈਆ। ਉਹ ਬਈ
ਕਹਿੰਦਾ ਪਈ ਜਾਣ ਦੇ, ਕੀ ਗੱਲ, ਰੁਪਈਏ ਨਹੀਂ ਹੈਗੇ ਤੁਹਾਨੂੰ? ਪੈਸੇ ਨਹੀਂ ਸਾਂਭਣਾ ਆਉਂਦਾ ਤੁਹਾਨੂੰ?
ਮੇਰੀ ਇੱਕ ਗੱਲ ਸੁਣ ਲਾ ਬੰਦੇ ਵਾਲੀ, ਮੈਂ ਤੈਨੂੰ ਸਮਝਾਉਣਾ। ਦੇਖ
ਅੱਸੀ ਹਜ਼ਾਰ ਹਜੇ ਉੱਤੇ ਸੁਨਿਆਰੇ ਦਾ ਦੇਣ ਵਾਲਾ ਖੜਾ।
ਅੱਸੀ, ਆਹੋ ਅੱਸੀ ਰਹਿ ਗਿਆ।
ਆਹੋ,
ਮੇਰੀ ਗੱਲ ਸੁਣ, ਲਾਉਂਦਾ ਹੀ ਆ, ਲਾਉਂਗਾ ਹੀ। ਮੇਰੀ ਗੱਲ ਸੁਣ,
ਪਤਾ ਨਹੀਂ ਕਦੋਂ ਲਾਉਣੇ ਆ।
ਜ਼ਮੀਨ ਨਹੀਂ ਲੈਣੀ ਹੁਣ ਹੋਰ ਤੀਹ ਲੱਖ ਰੁਪਏ ਦੀ ਹੋਣੀ ਆ।
ਚੱਲ ਤੂੰ ਕਹਿੰਦੀ ਆ ਤੇ
ਪੰਦਰਾਂ ਮੇਰਾ, ਪੰਦਰਾਂ ਤੇਰਾ, ਪਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਕਣਕ ਵਾਲੀ ਦਵਾ ਦਾ ਦੁੱਖ ਬਹੁਤ ਲੱਗਣਾ ਮੈਨੂੰ, ਚੂਹੇ ਵਾਲੀ ਖਿਲਾ ਦੋ, ਮੈਂ ਉਹਦੀ ਮਾਰ ਆ, ਉਹ ਸੰਘਾਈ ਦਿਓ, ਮੈਂ ਜਾਂਦਾ ਲੱਗਣਾ।
ਚੱਲ ਪੰਦਰਾਂ ਪੰਦਰਾਂ ਲੱਖ ਪਾ, ਚੱਲ ਲੈ ਫੇ।
ਜਿੱਦਾਂ ਦੇ ਤੁਸੀਂ ਖਰਚੇ ਦਿਖਾਉਂਦੇ ਆ ਨਾ ਮੇਰੇ ਤੋਂ ਨਹੀਂ ਹੋਣੇ।
ਮੈਂ ਤਾਂ ਖਰਚਾ ਕੋਈ ਵੀ ਨਹੀਂ ਕਰਾਉਂਦੀ, ਮੈਂ ਤਾਂ ਕੱਲੀ ਰਸੋਈ ਕਹੀ ਸੀ, ਆ ਤਾਂ ਝੰਜੂ ਝਾੜਾ ਤੂੰ ਪਾਇਆ।
ਮੇਰੀ ਗੱਲ ਫੇ ਤੂੰ ਮੇਰੀ ਜਨਾਨੀ ਕਾਹਦੇ ਵਿੱਚ ਲੈ ਕੇ ਆਉਣੀ ਆ ਅੰਮਾ?
ਨਹੀਂ ਤੂੰ, ਮੈਂ ਜਿਹੜਾ ਤੂੰ ਕਹਿੰਦਾ ਆ,
ਮੇਰੀ ਇੱਕ ਗੱਲ ਸੁਣ ਲੈ, ਤੈਨੂੰ ਮੈਂ ਇੱਕ ਬੰਦੇ ਵਾਲੀ ਗੱਲ ਦੱਸ ਦਿੱਤੀ ਆ। ਮੇਰੀ ਇੱਕ ਗੱਲ ਸੁਣ ਲੈ, ਮੇਰੀ ਮੇਰੀ ਇੱਕ ਗੱਲ ਸੁਣ ਲੈ। ਮੇਰੀ ਜਨਾਨੀ ਨੇ ਆਜ ਬਾਥਰੂਮ ਅਟੈਚ ਬਣਾਉਣ ਨਾਲ ਅੰਦਰੋਂ ਤਿਆਰ ਸ਼ਿਆਰ ਹੋ ਕੇ ਸਲਿਮ ਫਿੱਟ
ਬਣਾ ਲਾ, ਬਣਾ ਲਾ, ਲਾਓ ਰੁਪਈਏ।
ਅਮਾ ਆ ਡਾਊਨ ਸੀਲਿੰਗ ਕੱਲ ਨੂੰ ਹੋਣ ਲੱਗਣੀ ਆ, ਇਹੀ ਦਊਗਾ ਪੈਸੇ।
ਪੂਰੀ ਐਨ ਬਾਹਰ ਆਉਣੀ ਆ।
ਲੈ ਵਿਹਲਾ ਕਰੋ ਕਮਰਾ, ਨਾਲੇ ਉਹ ਕਹਿੰਦੇ।
ਹਾਂ
ਉਹ ਆਪੇ ਕਰ ਦੇਣਾ।
ਮੰਮੀ ਫੋਨ ਕਰੀ ਜਾਂਦੀ ਗੋਪੀ, ਮੈਂ ਚੱਕਦਾ ਨਹੀਂ, ਡਰਦਾ ਕੀ ਕਵਾਂ ਹੁਣ। ਹੈ
ਜਾ ਯਾਰ, ਮੈਂ ਸਮਝ ਨਹੀਂ ਆਉਂਦੀ, ਮੈਂ ਮੈਂ ਡਿਪਰੈਸ਼ਨ ਚ ਆ।
ਹੈ ਡਿਪਰੈਸ਼ਨ ਚ ਨਹੀਂਗਾ ਮਹਾਰਾਜ, ਮੈਨੂੰ ਫੋਨ ਤੇ ਫੋਨ ਚੜਿਆ, ਮੈਂ ਕੀ ਕਵਾਂ? ਮੈਂ ਹੁਣ ਚੱਕ ਲੈਣਾ ਫੋਨ। ਹੈ
ਉਹ ਦਿਲ ਕਰਨਾ ਕਰ ਯਾਰ, ਮੈਨੂੰ ਸਾਲੀ ਸਮਝ ਨਹੀਂ।
ਉਹ ਥੱਲੇ ਚੱਜ ਨਾਲ ਬੈਠ ਪਹਿਲਾਂ, ਏਦਾਂ ਨਾ ਕਰ ਯਾਰ ਗੋਪੀ।
ਉਹ ਯਾਰ
ਸੋਨੇ ਦੇ, ਮੈਂ ਤਾਂ ਸੋਨੇ ਨਾਲ ਲਾ ਦੇਣਾ, ਤੇਰਾ ਨਾਲ ਲਾ ਲੈਣਾ।
ਇੱਕ ਵਾਰ ਤੁਹਾਨੂੰ ਗੱਡੀ 'ਚ ਬਿਠਾ ਦਿੱਤਾ, ਇੱਕ ਤੁਸੀਂ।
ਯਾਰ ਭਰਾਵਾ, ਇਹਦੇ ਨਾਲ ਭੈਣ ਚੋ ਲਾ ਕੇ ਤੋਰ ਤੇ ਮੈਂ ਤੁਰ ਕੇ ਚੱਲ ਜਾਂਦਾ ਪਿੰਡ ਨੂੰ। ਗੱਡੀ 'ਚ ਬਿਠਾਉਣ ਦਾ ਕੀ ਮਤਲਬ? ਜੇ ਤੁਸੀਂ ਗੱਡੀ 'ਚ ਬਿਠਾ ਲਿਆ, ਤੁਸੀਂ ਮੇਰੇ ਲਾਭਾ ਕਰਦੇ ਆ ਯਾਰ। ਉਹ ਤੁਸੀਂ ਮੇਰਾ ਜਲੂਸ ਕੱਢਿਆ ਲਾਂਟੇ ਲੈ ਜਾ ਕੇ। ਇੱਕ ਤਾਂ ਤੁਸੀਂ ਪਹਿਲਾਂ ਤੁਸੀਂ ਪੰਪ ਦਿੰਨੇ ਆ, ਨਹੀਂ ਮਾਤਾ ਅਸੀਂ ਤਾਂ ਆ ਜਾਣਾ, ਹੁਣੇ ਹੀ ਆ ਜਾਣਾ, ਅਸੀਂ ਤਾਂ ਆ ਗਏ ਪੰਜਾਂ ਮਿੰਟਾਂ 'ਚ ਹੀ। ਸਾਲਿਓ ਰਾਤ ਪਵਾ ਦਿੰਨੇ ਆ ਉੱਥੇ ਮੈਨੂੰ ਰਾਤ ਰੱਖ ਕੇ। ਹੁਣ ਮੈਨੂੰ ਪਤਾ ਮੇਰਾ ਘਰੇ, ਮੈਂ ਫੋਨ ਆਇਆ ਨਹੀਂ ਮੈਨੂੰ ਮੰਮੀ ਦਾ।
ਤੂੰ ਮੰਮੀ ਦਾ ਕਿੰਨੀ ਵਾਰੀ ਫੋਨ ਕੱਟਿਆ? ਤੂੰ ਮੰਮੀ ਕਹਿੰਦੀ ਮੇਰਾ ਦਸ ਵਾਰੀ ਫੋਨ ਕੱਟਤਾ ਇਹਨੇ।
ਨਾ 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 ਨਾ, ਦਸ ਹਜ਼ਾਰ ਫੋਨ ਕੱਟਣਾ ਹੀ ਸੀ ਆ। ਇਹ ਕਹਿੰਦਾ ਤਾਂ ਆ ਜਾਣਾ ਆ ਮੁੜ ਕੇ, ਇਹਨੇ ਰਾਤ ਰੱਖਿਆ ਮੇਰਾ ਹੀ ਕਸੂਰ।
ਕਿੰਨੀ ਵਾਰੀ ਫੋਨ ਕੱਟਿਆ ਅੰਮਾ ਤੇਰਾ ਇਹਨੇ?
ਹੈਲੋ,
ਹਾਂਜੀ
ਫੋਨ ਤੈਂ ਵੀ ਕੱਟਿਆ ਹੀ ਆ, ਤੈਂ ਕਿਹੜਾ ਨਹੀਂ ਕੱਟਿਆ?
ਹਾਂਜੀ,
ਤੁਸੀਂ ਦੋਨਾਂ ਨੇ ਕੱਟਿਆ ਆ।
ਲਓ ਜੀ। ਅੱਛਾ ਜੀ,
ਜਿਹੜੇ ਕੁੱਤਿਆਂ ਨਾਲ ਫਿਰਦੇ ਆ ਤੁਸੀਂ ਹਨਾ, ਤੇ ਆ ਘਰ ਆ ਜਾਓ ਅੱਜ, ਅੱਜ ਤੁਹਾਡੀ ਖੈਰ ਨਹੀਂ, ਮੈਂ ਤੁਹਾਨੂੰ ਦੱਸ ਦਿੱਤਾ।
ਹਾਂ
ਤੁਹਾਨੂੰ ਮੈਂ ਉਹ ਬੰਦੇ ਬਣਾਉਂਗੀ ਹਨਾ ਤੇ ਤੇ
ਹਾਂ,
ਮੇਰੀ ਗੱਲ
ਜ਼ਿੰਦਗੀ
ਅੱਗੇ ਬੰਦੇ ਨਹੀਂ ਬਣੇ,
ਮੇਰੀ ਗੱਲ ਸੁਣ ਮੰਮਾ,
ਅੱਗੇ ਨਹੀਂ ਤੁਸੀਂ ਬੰਦੇ, ਜੇ ਬੰਦੇ ਹੋਵੋ ਤਾਂ ਕੁੱਤਿਆਂ ਵਾਂਗ ਨਾ ਫਿਰੋ।
ਅੱਗੇ ਤਾਂ ਕੁੜੀਆਂ ਜੰਮਦੀਆਂ।
ਮੇਰੀ ਗੱਲ ਸੁਣ। ਔਜਲਾ ਕੀ ਕਹਿੰਦਾ ਸੀਗਾ? ਕਹਿੰਦਾ ਅਸੀਂ ਸ਼ਾਮ ਨੂੰ ਮੁੜ ਆਣਾ।
ਹਾਂ, ਔਜਲੇ ਦੀ ਵੀ ਕਲਾਸ ਲੱਗਣੀ ਆ।
ਮੈਂ ਤਾਂ ਅੱਜ ਠੇਕੇ ਕੋਲ ਲਾ ਦੇਣਾ।
ਤੈਨੂੰ ਤਾਂ ਗੋਪੀ ਤੇਰੇ ਤੇਰਾ ਤਾਂ ਟੋਲਾ ਮੈਂ ਲਿਆਉਣਾ ਆ। ਮੈਂ ਸੰਦੀਪ ਨਾਲ ਮੇਰੀ ਗੱਲ ਹੋ ਗਈ ਆ। ਤੇਰਾ ਤਾਂ ਗੱਲ ਦੇ ਵਿੱਚ ਪਹਾ ਨਾ ਪਾਇਆ, ਤੂੰ ਮੈਨੂੰ ਬੇਦੀ ਧੀ ਨਾ ਕਹੀਂ ਹਰਾਮ ਜਾਦਿਆ। ਪਰ ਸੋਹਣਾ ਤੁਸੀਂ ਘਰ ਟਿਕ ਜਾਣਾ, ਫਿਰ ਨਾ ਆ ਜਾਣੀ ਆ। ਫੇਰ ਦੇਖੀ, ਫੇਰ ਦੇਖੀ ਤੂੰ।
ਕਿਉਂ ਕਿਸੇ ਦੀ ਕਿਉਂ ਕਿਸੇ ਦੀ ਕਿਉਂ ਕਿਸੇ ਦੀ ਧੀ ਦੀ ਜ਼ਿੰਦਗੀ ਖਰਾਬ ਕਰਨੀ ਆ?
ਕਿਉਂ, ਕੀ ਗੱਲ, ਕੋੜ ਪਿਆ ਆ ਤੁਹਾਨੂੰ? ਤੁਹਾਨੂੰ ਕੀ ਹੋਇਆ ਆ?
ਸੌ ਸਾਲ ਕੁ ਸੌ ਸਾਲ ਕੁੱਤੇ ਦੀ ਪੂਛ ਪੈਪ ਚ ਰਹੀ ਸੀ, ਸਿੱਧੀ ਦੀ ਸਿੱਧੀ ਨਹੀਂ ਹੋਈ।
ਸਿੱਧੀਆਂ ਕਰਦਾਂ ਦੀਆਂ ਬਗਾਨੀਆਂ ਧੀਆਂ ਆ ਕੇ ਟੱਕਲੇ ਚ ਬਾਲ ਲੈ ਜਾਓ, ਤੁਹਾਡੇ ਚ ਬਾਲ ਨਾ ਛੱਡੋ।
ਆ ਬਗਾਨੀਆਂ ਧੀਆਂ ਦਾ।
ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦੀ ਆ,
ਮੇਰੀ ਗੱਲ ਸੁਣ ਲੈ, ਇਦਾਂ ਦੀ ਆਹੀ ਕਿਹੜੀ ਵੀ ਲਿਆਉਣੀ ਆ ਜੱਗੋ ਬਾਰੀ ਜਿਹੜੀ ਤੂੰ ਮੈਨੂੰ।
ਜੱਗੋ ਬਾਰੇ ਅਗਲੀਆਂ ਫਿਰ ਆਪੇ ਸਿੱਧਾ ਕਰ ਦਿੰਦੀਆਂ ਹੁੰਦੀਆਂ, ਆਪੇ ਮੋਹਰੇ ਜੀ ਜੀ ਕਰਦੇ ਨਾ ਫਿਰੇ ਤਾਂ ਤੁਸੀਂ ਮੈਨੂੰ ਕਹਿ ਦਿਓ ਹਰਾਮ ਦੇ ਦਾ ਕੰਮ ਕੀ ਫੜਿਆ ਆ। ਹਰਾਮ ਦੇ ਸਵੇਰ ਚੱਲ ਜਾਂਦੇ, ਸਾਰੇ ਸਾਰੀ ਦਿਹਾੜੀ ਨੀ ਘਰ ਵੜਦੇ, ਕੁੱਤੇ ਦੇ ਹੱਡ ਹਰਾਮ ਦੇ। ਘਰ ਆਵੋ ਜਰਾ ਤੁਸੀਂ, ਤੁਹਾਡਾ ਹਾਲ ਦੇਖੀ ਮੈਂ ਕੀ ਕਰਨਾ ਘਰ
ਰਾਤੀ ਰਾਤੀ ਦਾ
ਓਏ ਯਾਰ
ਤੁਹਾਡੇ ਛੋਟੇ ਛੋਟੇ ਕੰਮ ਆ।
ਰਾਤੀ ਅਮਾ ਸੋ ਸੋਨੇ ਨਾਲ ਲੇਟ ਕੀਤਾ।
ਸੋਨੇ ਦੇ ਕੇ ਲੇਟ ਕੀਤਾ ਤੁਰਪਾਂ ਦੇ ਬੈਗ ਬੈਗ ਦੇ ਬਾਂਹ ਚ ਪਾ ਕੇ, ਜਿੱਦਾਂ ਕਿਤੇ ਅਫਸਰ ਹੁੰਦੇ ਕਿੱਡੇ ਲੱਗੇ ਹੋਏ, ਬਹੁਤ ਡਿਊਟੀਆਂ ਤੇ ਜਾਂਦੇ ਆ ਹਨਾ।
ਗੈਰ
ਕਿਤੇ ਨੋਟ ਹੁੰਦੇ ਤੁਹਾਡੇ ਪਾਰਸਾਂ ਦੇ ਵਿੱਚ, ਰੁਪਈਆ ਤੁਹਾਡੇ ਨਿਕਲਦਾ ਨਹੀਂ ਜੇ।
ਉਹ ਮਾਮਾ ਮੇਰਾ ਕਹਿੰਦਾ ਚੰਡੀਗੜ੍ਹ ਸਸਤੀ ਆ, ਉੱਥੋਂ ਲੈ ਕੇ ਆਓ ਦਾਰੂ।
ਹਾਂ, ਲੈ ਕੇ ਆਉਣੀ ਤੁਸੀਂ ਮਾਮੇ ਲਈ ਹੋਰ ਵੀ ਕੁਛ।
ਹਾਂ
ਹਰਾਮ ਦੇ ਕੰਜਰ ਦੇ ਪੁੱਤ, ਘਰ ਨੂੰ ਆ ਜਾ, ਮੈਂ ਤੁਹਾਨੂੰ ਦੱਸਾਂ, ਮੇਰਾ ਲਹੂ ਨਾ ਪੀਵੋ।
ਹਾਂ,
ਮੇਰੀ ਗੱਲ ਤਾਂ ਸੁਣ ਲਓ।
ਕੀ ਭੌਂਕ
ਆਹ how dare you rudely behaviour me.
ਭੌਂਕ ਭੌਂਕ ਕੇ ਸੁਣਾ।
ਆ ਮੈਨੂੰ ਔਜਲਾ ਕਹਿੰਦਾ ਤੇ ਔਜਲਾ ਤੈਨੂੰ ਕਹਿ ਕੇ ਨਹੀਂ ਗਿਆ, ਸ਼ਰਤ ਗਰੰਟੀ ਇਹਨੇ ਚੱਕੀ। ਕਹਿੰਦਾ
ਆ ਜਾ। ਔਜਲੇ ਨੂੰ ਵੀ ਆ ਲੈਂਦੇ, ਔਜਲੇ ਦੀ ਵੀ ਕਲਾਸ ਲੱਗਣੀ ਆ। ਜਿਹੜੇ ਤੁਸੀਂ ਫਿਰਨ ਤੁਰ ਪਾਉਂਦੇ ਆ, ਤੁਹਾਨੂੰ ਹੋਰ ਕੋਈ ਕੰਮ ਹੀ ਨਹੀਂ ਹੈਗਾ।
ਮੈਂ ਤਾਂ ਮਾਤਾ ਜਨੈਰ ਤੇ ਲਾਇਆ ਨੇ ਬਸ ਚੱਲ ਜੋ।
ਤੇ ਗੱਡੀ ਤੇਰੀ ਗਈ ਗਈ, ਤੂੰ ਤੂੰ ਵੀ ਸੌਖਾ ਰਿਹਾ ਇੰਨੇ ਇੰਨੇ ਦਿਨ। ਹੁਣ ਗੱਡੀ ਆ ਗਈ ਤੇ ਹੁਣ ਤੇਰੇ ਵੀ ਨੀ ਪੈ ਚੱਕਰ ਲੱਗਾ, ਤੇਰੇ ਵੀ ਨੀ ਪੈ ਟੱਕਦੇ।
ਉਹਨੇ
ਮੇਰੀ ਗੱਲ ਸੁਣ
ਨਹਿਰ ਤੇ ਨੀ ਲੈ ਜਾਣਾ ਤੂੰ ਘਰ ਨੂੰ ਆ, ਤੈਨੂੰ ਮੈਂ ਦੱਸਾਂ।
ਮੰਮਾ ਇਹਨੂੰ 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 ਜਦ ਦੱਸਿਆ ਸ਼ਨੀਵਾਰ ਨੂੰ ਚਿੱਟੀ ਟੀ-ਸ਼ਰਟ ਪਾਉਣੀ ਆ, ਇਹ ਇਹਨੂੰ ਕਿਸੇ ਨੇ ਦੱਸਿਆ, ਗੱਡੀ ਤਾਂ ਲੱਗ ਗਈ ਗੱਲ ਸਾਡੀ ਮਾੜੀ ਜਿਹੀ।
ਕਿਹਨੇ ਦੱਸਿਆ ਆ? ਓ
ਹਾਂ, ਇਹਨੂੰ ਜਦ ਦੱਸਿਆ ਸੀ ਤੂੰ ਵੀ ਤੂੰ ਜਦੋਂ ਵੀ ਪਾਉਣੀ ਆ ਵੀ ਗੱਡੀ ਲੱਗ ਜਾਣੀ ਆ ਹਨਾ, ਤੂੰ ਚਿੱਟੀ ਟੀ-ਸ਼ਰਟ ਪਾ।
ਤੁਸੀਂ ਏਦਾਂ ਦੀਆਂ ਗੱਲਾਂ ਤੇ ਕਾਹਤੇ ਯਕੀਨ ਕਰਦੇ ਆ?
ਉਹ ਹੋਇਆ ਪੁੱਛੋ ਗੱਲ ਇਹਨੂੰ, ਇਹ
ਇਹ ਕਰਦੇ ਆ।
ਓ ਅੰਮਾ ਮੇਰੀ ਗੱਲ ਸੁਣ।
ਸੱਚੀ ਹੋਈ ਆ।
ਹੈਲੋ, ਕਿਸੇ ਪੰਡਤ ਨੂੰ ਟੇਵਾ ਦਿਖਾਇਆ ਮੈਂ,
ਹਾਂ ਹਾਂ,
ਉਹ ਕਹਿੰਦਾ ਵਿਆਹ ਨਹੀਂ ਹੋਣਾ ਇਹਦਾ।
ਉਹ ਕਹਿੰਦਾ ਤੁਹਾਡੇ ਰੁੰਨ ਪਈਓ ਵਾ ਤਾਂ ਨਹੀਂ ਵਿਆਹ ਹੁੰਦਾ।
ਕੀ ਰਨ ਪਈ ਉਹ?
ਉਹ ਕਹਿੰਦਾ ਤੇਰੇ ਨਾਨਕਿਆਂ 'ਚ ਕੋਈ ਔਂਤ ਵੀ ਆ? ਮੈਂ ਕਿਹਾ ਮੇਰਾ ਮਾਮਾ
ਮੈਂ ਥੱਪੜ ਮਾਰਾਂ, ਕੋਈ ਔਂਤ ਨਹੀਂ, ਉਹਦਾ ਵਿਆਹ ਹੋਇਆ ਸੀ, ਤੈਨੂੰ ਮੈਂ ਦੱਸਾਂ। ਆਹੋ ਆਹੋ, ਔਂਤ ਔਂਤ ਉਹ ਹੁੰਦਾ ਜਿਹਦੇ ਜਿਹਦਾ ਵਿਆਹ ਨਹੀਂ ਹੋਇਆ ਹੁੰਦਾ, ਉਹ ਔਂਤ ਹੁੰਦਾ।
ਹੋਇਆ ਫੇ ਸਾਲਾ ਔਂਤ ਹੀ ਆ ਉਹ ਮੇਰੇ ਬੁੜੇ ਦਾ। ਉਹ ਕਿਹੜੇ ਵਿਆਹਾਂ 'ਚ ਵਿਆਹ ਵਿਆਹ ਸੀਗਾ ਜਿਹੜੀ ਵਿਚਾਰੀ ਇੱਕ ਦਿਨ ਰਹੀ ਦੂਏ ਦਿਨ ਚੱਲ ਗਈ।
ਹਾਂ, ਔਂਤ ਛਿੱਤਰ ਨਾ ਖਾਈ ਆਰਾਮ ਦੇ, ਘਰ ਨੂੰ ਆ ਜਾ ਬੰਦੇ ਤਰ੍ਹਾਂ ਤੁਹਾਡੀ ਦੇਖੀ।
ਉਹ ਉਹ ਗੱਲ ਤਾਂ ਹੈਲੋ,
ਉਹ ਚੰਗਾ, ਮੈਂ ਕੰਮ ਕਰਦੀ, ਰੋਟੀ ਪਕਾਉਣੀ ਆ।
ਉਹ ਰਿਆ ਗੱਲ ਤਾਂ ਸੁਣ।
ਕੱਲ ਤਾਂ ਆਉਂਦਾ।
ਕੱਲ ਨੂੰ ਆਉਣਾ ਅਸੀਂ।
ਮੇਰੇ ਗੱਲ ਸੁਣ, ਸ਼ਿਮਲੇ ਨੂੰ ਸ਼ਿਮਲੇ ਨੂੰ ਚੱਲੇ, ਸ਼ਿਮਲੇ ਨੂੰ।
ਹਾਂ, ਗੂੰ ਖਾਵਾ ਮੇਰੇ ਵੱਲੋਂ ਜਿੱਥੇ ਮਰਜੀ ਆ, ਮੱਝਾਂ ਦੇ ਸੰਗਲ ਨਾਲ ਹੀ ਲੈ ਜਾ ਖੋਲ ਕੇ ਹਰਾਮ ਦਿਆ।
ਯਾਰ ਮੰਮਾ ਕਿੱਦਾਂ ਦੀ ਟੋਲਟ ਨਾ ਲੈ ਲਾ, ਗੂੰ ਜ਼ਰੂਰ ਕਹਿਣਾ, ਟੋਲਟ ਕਹਿ ਲਾ, ਉਹਦੀ ਵੀ ਕੋਈ ਰਸ
ਤੈਨੂੰ ਮੈਂ ਦੱਸਾਂ, ਜਾ ਜਿੱਥੇ ਜਾਣਾ, ਰੱਸਾ ਹੀ ਛੱਡਿਆ ਆ ਤੁਹਾਡਾ ਤਾਂ, ਤੁਹਾਨੂੰ ਤਾਂ ਸ਼ਰਮ ਹੀ ਹੈ ਨਹੀਂ।
ਟੋਲਟ ਆ ਯਾਰ। ਔਜਲਾ ਯਾਰ, ਇਹ ਔਜਲਾ ਸੋਨਾ ਕਹਿੰਦਾ ਆ।
ਆ ਦੇ ਲਾ ਹੁਣ ਗਾਂਹ ਚੱਲੇ ਕਿਤੇ ਕੁੱਤੇ ਵਾਂਗਣ ਫਿਰਦੇ ਆ।
ਕਰਾ ਡੈਡੀ ਨਾਲ ਗੱਲ।
ਆ ਲੈ ਫੜ, ਕਰ ਲੈ ਗੱਲ, ਫੜ ਫੜ ਜਰਾ।
ਹੈਲੋ।
ਆ ਤੂੰ ਵੀ ਚੱਲ ਜਾ ਛੱਡ ਕੇ ਇੱਥੋਂ।
ਤਾਂ ਚਾਹੁੰਦੀ ਆ।
ਪੈਰੀ ਪੈਣਾ, ਪੈਰੀ ਪੈਣਾ ਯਾਰ। ਡੈਡੀ ਥੋੜਾ ਜਿਹਾ ਹਿਸਾਬ ਨਾਲ ਬੋਲ ਲੈ। ਇਹ ਤੀਵੀਂ, ਮੇਰੀ ਗੱਲ ਸੁਣ
ਰਿਸਪੈਕਟ ਦੇ ਦੇ ਯਾਰ।
ਉਹ ਪੈਰੀ ਪਈ ਆ ਨਾ।
ਲਾ, ਜਿੱਦਣ ਤੀਵੀਂ ਤੇਰੀ ਹੈ ਨਾ ਤੈਨੂੰ ਟੁੱਟ ਕੇ ਪੈਂਦੀ ਆ, ਤੂੰ ਮੇਰੇ ਕੋਲੇ ਹੀ ਆਉਂਦਾ ਹੁੰਦਾ।
ਕਦੋਂ ਕਦੋਂ ਆਉਣਾ?
ਲੈ ਹੁਣ ਹੱਸਿਆ ਕਾਹਦੇ, ਹੱਸਿਆ ਕਾਹਦੇ ਜਦੋਂ ਕਿਹਾ ਕਿ ਟੁੱਟ ਕੇ ਪੈਂਦੀ ਆ ਤੈਨੂੰ ਮੇਰੇ ਕੋਲੇ ਹੀ ਆਉਣਾ ਹੁੰਦਾ ਵੇ, ਹੱਸਿਆ ਕਾਹਦੇ? ਬੋਲ ਡੈਡੀ, ਮੇਰੀ ਗੱਲ ਸੁਣ ਲੈ, ਜੇ ਸੇਮ ਦਾ ਮੁੰਡਾ ਹੈ ਨਾ ਉਹਦੇ ਮੋਹਰੇ ਬੋਲ ਕੇ ਦਿਖਾ ਉੱਚੀ ਆਵਾਜ਼ 'ਚ। ਹੈਂ ਯਾਰ ਇੰਨਾ ਥੱਲੇ ਦਾੜੀ, ਇੰਨੀ ਦਾ ਮਹਾ ਦਾਲ ਨਹੀਂ ਲੱਗਦੀ ਜਿੰਨਾ ਤੂੰ ਲੱਗਾ ਮੰਮੀ ਥੱਲੇ।
ਉਹ ਆਉਣਾ ਕਦੋਂ ਆ ਤੂੰ?
ਰਮਾਲ ਤੇਰਾ।
ਹੈ ਹੈਲੋ
ਕੱਖ ਪੱਟੇ ਵੱਢ ਕੇ ਲਿਆਉਣੇ ਆ।
ਬੱਟੇ ਬੱਟੇ।
ਓ ਯਾਰ ਡੈਡੀ ਪੱਠੇ ਯਾਰ ਤੁਸੀਂ ਮੇਰੇ ਜੁੰਮੇ ਰੱਖੇ ਆ ਯਾਰ। ਕੀ
ਡੈਡੀ ਮਾੜਾ ਟੌਰ ਨਾ ਕਹੇ ਇਹਨੂੰ, ਤੂੰ ਵੀ ਡਰੀ ਜਾਂਦਾ।
ਡੈਡੀ ਮਾੜਾ ਜਿਹਾ ਉੱਚੀ ਆਵਾਜ਼ ਚ ਬੋਲ ਮੰਮੀ ਮੋਰੇ, ਬੇਇੱਜ਼ਤੀ ਨਾ ਕਰ। ਕੱਲ ਨੂੰ ਸਾਡੇ ਵੀ ਹਾਂ ਮੈਨੂੰ ਕਹਿਣਾ ਉਹਨੂੰ ਕਹਿ
ਤੁ- ਤੁਸੀਂ ਕਹੋ ਚੁੱਪ।
ਤੂੰ ਆ ਚੁੱਪ ਕਰ ਜਾ, ਵਾਇਲੈਂਸ ਹੋ ਜਾ, ਵਾਇਲੈਂਸ।
ਉਹ ਕਹਿੰਦਾ ਚੁੱਪ ਚੁੱਪ ਕਰ ਜਾ, ਪਹਿਲਾਂ ਦੋ ਜਵੇ ਕਿਤੇ ਚੁੱਪ ਚੁੱਪ ਕਰ ਦੇ, ਕਹਿੰਦਾ ਕੰਮ
ਸਾਲੋ ਪੰਪ ਦੇ ਵਿੱਚ ਡੈਡੀ ਤੇ ਕੁੱਟ ਨਾ ਪਵਾ ਦਿਓ। ਤੂੰ ਡੈਡੀ ਚਕਾਉਣਾ ਲੱਗਦਾ ਇਹਨਾਂ ਨੇ ਅੱਜ।
ਉਹ ਮੇਰੀ ਗੱਲ ਤਾਂ ਸੁਣਿਓ ਡੈਡੀ, ਡੈਡੀ
ਡੈਡੀ ਲਾ ਲਾ ਦੇ, ਤੂੰ ਲਾ ਦੇ ਇੱਕ ਡੈਡੀ, ਕੋਈ ਗੱਲ ਨੀ।
ਡੈਡੀ ਇੱਕ ਲਾ ਦੇ ਕੰਨਾਂ ਥੱਲੇ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਹੁਣ ਨਹੀਂ ਆਦਾ ਲਾ ਦੇ, ਹੁਣ ਨਹੀਂ ਆਦਾ ਪਿੱਛਾ ਮਗਰ ਆਉਣਾ ਕਿਸੇ ਨੇ ਵੀ, ਲਾ ਦੇ ਇੱਕ
ਕਹਿੰਦਾ ਨੇ ਅੱਗੇ ਕਹਿੰਦਾ ਹੁਣ ਕਿਹੜਾ ਤਾਂ ਪਿੱਛੇ ਮਗਰ ਆਉਣਾ ਕਹਿੰਦਾ।
ਲਾ ਦਾ ਡੈਡੀ।
ਹਾਂ,
ਫੇਰ ਕਿਹੜੀ
ਕਿਹੜੀ ਆ?
ਨਹੀਂ, ਮੇਰੀ ਗੱਲ ਤਾਂ ਸੁਣ ਲਾ।
ਹਾਂ
ਉਹ ਤੇਰਾ ਨੀ ਦਿਲ ਕਰਦਾ ਸਾਲੇ ਹਾਰ ਨਾਲ ਤੂੰ ਟਿਚਰਾਂ ਟੁਚਰਾਂ ਕਰੇ?
ਕੱਟ ਦੇ।
ਹਾਂ
ਤੇਰਾ ਨੀ ਦਿਲ ਕਰਦਾ ਸਾਲੇ ਹਾਰ ਨਾਲ ਟਿਚਰਾਂ ਟੁਚਰਾਂ ਕਰੇ? ਹੈਂ ਡੈਡੀ ਮੇਰੀ ਗੱਲ ਸੁਣ ਲਾ, ਮੈਂ ਮੈਂ ਇੱਕ ਗੱਲ ਦੱਸਤੀ ਹੈ। ਸੋਨੇ ਦਾ ਫੋਨ ਫੜੀ, ਸੋਨੇ ਦਾ ਫੋਨ ਫੜੀ, ਫੋਨ ਦੇ ਛੇਤੀ, ਇੱਕ ਮਿੰਟ ਦੇ ਰੱਖੀ, ਤੂੰ ਹੀ ਨਹੀਂ ਫੋਨ ਤੇ।
ਆ ਲਿਆ ਤੇਰਾ ਲਿਆ।
ਉਹ ਖੰਗ ਖੰਗ ਤੇ।
ਖੰਗ। ਡੈਡੀ, ਮੇਰੀ ਗੱਲ ਸੁਣ।
ਇੱਕ ਮਿੰਟ।
ਤੈਂ ਮ- ਤੈਂ ਪੱਠੇ ਵੀ ਤੈਂ ਹੀ ਵੱਢਣੇ ਆ, ਪੱਠੇ ਪਾਉਣੇ ਵੀ ਤੈਂ ਹੀ ਆ, ਪਸ਼ੂ ਤੈਂ ਹੀ ਸਾਂਭ ਹਲੇ ਦੋ ਚਾਰ ਦਿਨ। ਮੈਂ ਚੱਲਾਂ, ਜੇ ਨਾ ਸਾਂਭੇ ਮੈਂ ਦੱਸ ਦੇਣਾ ਮਾਸੀ ਕੋਲੋਂ ਮਾਲਸ਼ ਕਰਾਉਂਦਾ ਸੀ, ਹੈੱਡ ਮਸਾਜ ਕਰਾਉਂਦਾ ਸੀ ਘਰੇ, ਤੇਰੇ ਰੌਲਾ ਪਾ ਦੇਣਾ। ਮੈਂ ਮੰਮੀ ਨੂੰ ਦੱਸ ਦੇਣਾ, ਮੈਨੂੰ ਨਾ ਕਹੀ ਫੇ। ਠੀਕ ਹੈ? ਜਾਂ ਤਾਂ ਦੱਸ ਦੇ ਘਰੇ ਕਲੇਸ਼ ਪਾਉਣਾ, ਮੈਂ ਦੱਸ ਦਿੰਦਾ ਤੂੰ ਮਾਸੀ ਕੋਲੋਂ ਮਸਾਜ ਕਰਾਉਂਦਾ ਸੀ, ਹੈੱਡ ਮਸਾਜ। ਤੂੰ ਵੀ ਤੇਲ ਲਾਇਆ ਸੀ ਉਹਦੇ ਸਿਰ 'ਚ? ਤੂੰ ਵੀ ਲਾ ਹੈ, ਤੂੰ ਵੀ ਸਿਰ 'ਚ ਤੇਲ ਲਾਇਆ ਸੀ ਨਾ ਉਹਦੇ?
ਆਹੋ।
ਆ ਹੌਲੀ ਬੋਲ ਲਾ, ਤੇਰੇ ਕਲੇਸ਼ ਪੈ ਜਾਣਾ ਹੈ ਘਰੇ।
ਇਹ ਨਹੀਂ ਗੱਲ ਨਹੀਂ ਬਣੀ ਰੀਲ ਦੀ ਨਹੀਂ ਗੱਲ ਬਣੀ।
ਨਹੀਂ ਪੈਂਦਾ।
ਹੈ?
ਉਹ ਨਹੀਂ ਪੈਂਦਾ ਕਲੇਸ਼।
ਮੈਂ ਫੇਰ ਦੱਸ ਦਵਾਂ ਘਰੇ, ਮੈਂ ਕਹਣਾ ਮਾਸੀ ਕੋਲ ਤੇਲ ਲਵਾਉਂਦਾ, ਇਹ ਨਹੀਂ ਵੀ ਲਾਇਆ ਉਹਦੇ ਸਿਰ 'ਚ ਤੇਲ।
ਹਾਂ ਤੇ
ਚੱਲ ਕਰਾ ਗੱਲ ਹੁਣ, ਲੈ ਵੇ ਇਹ ਕਿਹੜੀ ਗੱਲ ਆ।
ਹਾਂ।
ਮੈਂ ਕੀ ਗੱਲ ਕਰਨੀ ਆ?
ਹੈਲੋ।
ਹੈਲੋ।
ਆਪਣਾ ਘਰ ਬਚਾ ਲਾ।
ਹੈਲੋ।
ਆਪਣਾ ਘਰ ਬਚਾ ਲਾ।
ਕਿਉਂ, ਕੀ ਹੋਇਆ ਮੇਰੇ ਘਰ ਨੂੰ?
ਤੇਰਾ ਸਿਰ ਦਾ ਸਾਈਂ ਕਿਸੇ ਹੋਰ ਦਾ ਚਿਰਾਗ ਬਣਨ ਨੂੰ ਫਿਰਦਾ।
ਉਹ ਤੂੰ ਦਫੇ ਹੋ ਕਿਤੇ ਪਾਸੇ, ਹਰਾਮ ਦਾ।
ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਤਾਂ ਸੁਣ।